ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਉੱਤਮ ਵਕਤੇ ਦੇ ਦੁਆਰਾ ਬਖਸ਼ਿਸ਼ ਕਰਦੇ ਨੇ। ਉੱਤਮ ਵਕਤਾ ਉਸ ਨੂੰ ਕਹਿੰਦੇ ਨੇ ਜਿਹੜਾ ਗੱਲ ਆਪਣੇ ਤੇ ਲਾਵੇ, ਸਮਝਾਵੇ ਦੂਜੇ ਨੂੰ, ਦੂਸਰੇ ਨੂੰ ਸਿੱਖਿਆ ਪ੍ਰਦਾਨ ਕਰੇ, ਉਹਨੂੰ ਉੱਤਮ ਵਕਤਾ ਕਹਿੰਦੇ ਨੇ। ਮੱਧਮ ਵਕਤਾ ਉਸ ਨੂੰ ਕਹਿੰਦੇ ਨੇ ਜਿਹੜਾ ਕਿਸੇ ਨੂੰ ਹੀ ਗੱਲ ਸਮਝਾਉਂਦਾ ਹੈ, ਉਹਦਾ ਨਾਂ ਲੈ ਕੇ ਉਹਨੂੰ ਸੰਬੋਧਨ ਕਰਦਾ ਹੈ। ਜਿਸ ਤਰ੍ਹਾਂ ਸ੍ਰੀ ਕ੍ਰਿਸ਼ਨ ਜੀ ਨੇ ਅਰਜੁਨ ਦਾ ਨਾਮ ਲੈ ਲੈ ਕੇ ਉਹਨੂੰ ਸੰਬੋਧਨ ਕੀਤਾ ਹੈ। ਦੂਸਰੇ ਦਾ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਜਦੋਂ ਗੱਲ ਕਰਦੇ ਨੇ ਆਪਣੇ ਤੇ ਲਾ ਕੇ ਕਰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਦੇ ਘਰ ਵਿੱਚ ਆਉਂਦੇ ਨੇ, ਉਹ ਮੱਧਮ ਵਕਤਾ ਜਿਹੜਾ ਹੈ ਉਹ ਐਸਾ ਹੈ। ਤੇ ਤੀਜਾ ਜਿਹੜਾ ਕਨਿਸ਼ਟ ਵਕਤਾ ਮੰਨਿਆ ਵਿਦਵਾਨਾਂ ਨੇ, ਉਹ ਉਪਦੇਸ਼ ਵੀ ਦੂਸਰੇ ਨੂੰ ਤੇ ਬੜੀ ਤਾੜਨਾ ਕਰਦਾ ਹੈ, ਬਹੁਤ ਤਾੜਨਾ ਕਰਦਾ ਹੈ, ਬਹੁਤ ਜ਼ਿਆਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉੱਤਮ ਵਕਤੇ ਦੇ ਦੁਆਰਾ ਬੜੇ ਪਿਆਰ ਨਾਲ, ਬੜੀ ਹਲੀਮੀ ਦੇ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਸਾਨੂੰ ਸਮਝਾ ਰਹੇ ਨੇ। ਕਹਿੰਦੇ ਹੇ ਜੀਵ, ਆਪਣੇ ਮਨ ਨੂੰ ਸਮਝਾ। ਮਹਾਰਾਜ ਸੰਬੋਧਨ ਆਪਣੇ ਮਨ ਨੂੰ ਕਰਦੇ ਨੇ ਤੇ ਸਿੱਖ ਜਗਤ ਨੂੰ, ਹਰ ਜੀਵਾਂ ਨੂੰ ਇਹ ਉਪਦੇਸ਼ ਹੈ ਕਿ ਆਪਣੇ ਮਨ ਨੂੰ ਉਪਦੇਸ਼ੋ। ਤੇ ਮਹਾਰਾਜ ਕਬੀਰ ਸਾਹਿਬ ਕਹਿੰਦੇ ਨੇ ਜਦੋਂ ਦੂਜਿਆਂ ਨੂੰ ਉਪਦੇਸ਼ ਦੇਣ ਲੱਗ ਜਾਂਦੇ, ਆਪਣਾ ਮਨ ਉਪਦੇਸ਼ਿਆ ਨਹੀਂ, ਤੇ ਦੂਜਿਆਂ ਨੂੰ ਉਪਦੇਸ਼ ਕਰਦਿਆਂ ਉਦੋਂ ਆਪਣਾ ਸਭ ਕੁਝ ਉੱਜੜ ਜਾਂਦਾ ਹੈ। ਮਹਾਰਾਜ ਕਬੀਰ ਸਾਹਿਬ ਕਹਿੰਦੇ ਕਬੀਰ ਅਵਰੇ ਕੋ ਉਪਦੇਸ਼ ਤੇ ਮੁਖ ਮੈਂ ਪਰਹਿ ਰੇਤ, ਰਾਸ ਬੇਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਆਪਣੀ ਖੇਤੀ ਵੱਲੇ ਕਦੇ ਧਿਆਨ ਨਹੀਂ ਦਿੱਤਾ, ਦੂਜਿਆਂ ਨੂੰ ਦੱਸਦਾ ਹੈ ਇੱਧਰ ਤਾਰ ਲਾ ਦਿਓ, ਇੱਥੇ ਰਖਵਾਲਾ ਬਿਠਾ ਦਿਓ, ਇਹਨੂੰ ਇਹ ਦਵਾਈ ਛਿੜਕ ਦਿਓ, ਇਹਨੂੰ ਪਾਣੀ ਲਾ ਦਿਓ, ਆਪਦੀ ਖੇਤੀ ਸੁੱਕ ਗਈ ਹੈ, ਪਸ਼ੂ ਚਰ ਗਏ ਨੇ, ਕੁਮਲਾ ਗਈ ਹੈ, ਖਤਮ ਹੋ ਗਈ, ਧਿਆਨ ਨਹੀਂ। ਮਹਾਰਾਜ ਕਬੀਰ ਸਾਹਿਬ ਕਹਿੰਦੇ ਨੇ ਮਨੁੱਖ ਦੂਜਿਆਂ ਨੂੰ ਦੱਸਦਾ ਰਹਿੰਦਾ ਹੈ, ਆਪਣੇ ਹਿਰਦੇ ਵੱਲੇ, ਆਪਣੇ ਜੀਵਨ ਵੱਲੇ, ਆਪਣੇ ਪਰਿਵਾਰ ਵੱਲੇ, ਆਪਣੇ ਕਾਰੋਬਾਰ ਵੱਲੇ ਕਦੇ ਵੀ ਖਿਆਲ ਨਹੀਂ ਦਿੱਤਾ ਕਿ ਇੱਥੇ ਗੁਰਮਤਿ ਹੈ ਵੀ ਕਿ ਨਹੀਂ ਹੈ।
ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦਾਤਾਰ ਪ੍ਰਭੂ ਜੀ ਕਹਿੰਦੇ ਨੇ, ਆਪਣੇ ਮਨ ਨੂੰ ਉਪਦੇਸ਼ ਕਰ, ਮਨ ਨੂੰ ਸਮਝਾ। ਕੀ ਸਮਝਾਉਣਾ ਹੈ? ਮਨ ਰੇ ਕੌਣ ਕੁਮਤ ਤੈ ਲੀਨੀ। ਉਹ ਮਨਾ ਕਿਹੜੀ ਕੁਮਤ ਤੂੰ ਗ੍ਰਹਿਣ ਕਰ ਲਈ? ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਬਚਨ ਕਹੇ ਨੇ, ਵਿਦਵਾਨਾਂ ਨੇ ਇਹਨੂੰ ਚਾਰ ਤਰ੍ਹਾਂ ਲਿਖਿਆ ਹੈ। ਪਹਿਲੀ ਲਿਖੀ ਹੈ ਗੁਰਮਤ, ਤੇ ਦੂਜੀ ਲਿਖਤੀ ਕਹਿੰਦੇ ਅਨਮਤ, ਔਰ ਤੀਜੀ ਹੈ ਮਨਮਤ, ਚੌਥੀ ਹੈ ਦੁਰਮਤ ਜਿਹਨੂੰ ਕੁਮਤ ਕਹਿੰਦੇ। ਵਿਦਵਾਨ ਮਹਾਂਪੁਰਸ਼ ਕਹਿੰਦੇ ਨੇ ਗੁਰਮਤ ਉਹ ਆ ਜੋ ਗੁਰੂ ਦੀ ਮੱਤ ਏ, ਜਿਹਨੂੰ ਮਹਾਰਾਜ ਕਹਿੰਦੇ ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਨੇ। ਉਹ ਮਨਾ ਜੀਵ ਤੂੰ ਗੁਰੂ ਦੀ ਮੱਤ ਲੈ, ਜੇ ਗੁਰੂ ਦੀ ਸਿੱਖਿਆ ਗ੍ਰਹਿਣ ਨਹੀਂ ਨਾ ਕਰਦਾ ਤੇ ਯਾਦ ਰੱਖੀ, ਭਗਤੀ ਕਰਨ ਵਾਸਤੇ ਗੁਰੂ ਕਹਿੰਦਾ ਹੈ, ਇਬਾਦਤ ਕਰਨ ਵਾਸਤੇ ਗੁਰੂ ਕਹਿੰਦਾ ਹੈ, ਜੇ ਤੂੰ ਨਹੀਂ ਕਰਦਾ ਤੇ ਭਗਤੀ ਕਰਨ ਤੋਂ ਬਗੈਰ, ਭਗਤਾਂ ਵਾਲੀ ਕਰਨੀ ਤੋਂ ਬਿਨਾਂ ਵੱਡੇ ਵੱਡੇ ਸਿਆਣਿਆਂ ਦੀ ਜੀਵਨ ਦੀ ਬੇੜੀ ਡੁੱਬ ਗਈ ਹੈ, ਤਰੇ ਨਹੀਂ, ਪਾਰ ਨਹੀਂ ਉਤਰੇ, ਉਹ ਡੁੱਬ ਗਏ ਨੇ। ਮਹਾਰਾਜ ਕਹਿੰਦੇ ਆ ਸਿੱਖੀ ਸਿੱਖਿਆ ਗੁਰ ਵਿਚਾਰ, ਗੁਰੂ ਦੀ ਸਿੱਖਿਆ, ਗੁਰੂ ਵਾਲੇ ਵਿਚਾਰ, ਗੁਰੂ ਵਾਲਾ ਕਿਰਦਾਰ, ਗੁਰੂ ਵਰਗਾ ਜੀਵਨ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਉਹਦੀ ਰਹਿਮਤ ਭਰੀ ਨਜ਼ਰ ਹੁੰਦੀ, ਕਿਰਪਾ ਕਰਦਾ ਹੈ, ਜੀਵਨ ਦੀ ਬੇੜੀ ਪਾਰ ਕਰ ਦਿੰਦਾ ਹੈ। ਗੁਰਮਤ ਉਹ ਗੁਰੂ ਦੀ ਮੱਤ ਨੂੰ ਗ੍ਰਹਿਣ ਕਰਦਾ ਹੈ ਤੇ ਗੁਰੂ ਦੀ ਮੱਤ ਦੇ ਅਨੁਸਾਰ ਜੀਵਨ ਬਸਰ ਕਰਦਾ ਹੈ। ਉਹ ਕਿਸੇ ਤੋਂ ਮੱਤ ਨਹੀਂ ਲੈਂਦਾ, ਉਹ ਗੁਰੂ ਤੋਂ ਮੱਤ ਲੈਂਦਾ ਹੈ। ਗੁਰੂ ਵਾਲਾ ਮੱਤ ਕੀ ਕਹਿੰਦਾ ਹੈ? ਮਹਾਰਾਜ ਕਹਿੰਦੇ ਆ ਬ੍ਰਹਮ ਬਿੰਦੈ ਤਿਸ ਦਾ ਬ੍ਰਹਮ ਮੱਤ ਰਹੈ। ਉਹਦਾ ਬ੍ਰਹਮ ਵਾਲਾ ਮੱਤ ਜਿਹੜਾ ਹੈ ਨਾ ਬਰਕਰਾਰ ਰਹਿੰਦਾ ਹੈ, ਬ੍ਰਹਮ ਨਾਲ ਜੁੜਿਆ ਰਹਿੰਦਾ ਹੈ, ਗੁਰੂ ਨਾਲ ਜੁੜਿਆ ਹੈ, ਗੁਰੂ ਦੀ ਸਿੱਖਿਆ ਤੇ ਚੱਲਦਾ ਹੈ। ਗੁਰੂ ਵਾਲੀ ਮੱਤ ਜਦੋਂ ਜੀਵ ਨੇ ਧਾਰ ਲਈ, ਉਹ ਗੁਰਮਤੀਆ ਬਣ ਗਿਆ, ਗੁਰੂ ਦੀ ਮੱਤ ਦੇ ਅਨੁਕੂਲ ਚੱਲਦਾ ਹੈ।
ਗੁਰੂ ਦੀ ਮੱਤ ਤੋਂ ਬਗੈਰ ਗੁਰਮਤਿ ਸਮਝ ਨਹੀਂ ਆਉਂਦੀ, ਗੁਰੂ ਦੀ ਗੱਲ ਸਮਝ ਨਹੀਂ ਆਉਂਦੀ, ਹਿਰਦੇ 'ਚ ਨਹੀਂ ਵਸਦੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਗੁਰੂ ਦੀ ਮੱਤ ਕੀ ਹੈ? ਗੁਰੂ ਦੇ ਕੋਲ ਆ ਕੇ ਸਿੱਖਿਆ ਨੂੰ ਗ੍ਰਹਿਣ ਕਰਦੇ ਹਾਂ, ਅਗਿਆਨ ਦਾ, ਹਨੇਰੇ ਦਾ, ਮੈਲੇ ਵਿਚਾਰਾਂ ਦਾ, ਮੈਲੇ ਖਿਆਲਾਂ ਦਾ, ਬੁਰਿਆਈ ਦਾ, ਨਿੰਦਿਆ ਦਾ, ਈਰਸ਼ਾ ਦਾ ਅੰਤ ਹੋ ਜਾਣਾ, ਤੇ ਜਿਹੜੀ ਪਵਿੱਤਰਤਾ ਪ੍ਰਕਾਸ਼ ਸਹਿਤ ਵਿਚਾਰ ਤੇਰੇ ਅੰਦਰ ਉਪਜੇਗੀ, ਉਹ ਜਿਹੜੀ ਏ ਗੁਰੂ ਵਾਲੀ ਮੱਤ ਹੋਵੇਗੀ। ਜਿਹੜੀ ਗੁਰੂ ਤੋਂ ਛੁੱਟ ਮੱਤ ਹੋਵੇਗੀ, ਉਹਨਾਂ ਵਿੱਚ ਪਾਪ ਸਮਾਏ ਹੋਣਗੇ, ਪਾਪ ਪਾਪ। ਮਹਾਰਾਜ ਬਚਨ ਕਰਦੇ ਨਾ ਗੁਰੂ ਨਾਨਕ ਸਾਹਿਬ ਸੱਚੀ ਸਰਕਾਰ, ਭਰੀਐ ਮੱਤ ਪਾਪਾਂ ਕੈ ਸੰਗ। ਉਹ ਗੁਰੂ ਵਾਲੀ ਮੱਤ ਨਹੀਂ ਹੈ, ਉਹ ਆਪਣੀ ਮੱਤ ਹੈ, ਸੰਸਾਰ ਦੀ ਮੱਤ ਹੈ। ਉਹ ਮੱਤ ਪਾਪਾਂ ਨਾਲ ਭਰੀ ਹੈ। ਹੁਣ ਪੰਜ ਤੱਤਾਂ ਦਾ ਸਰੀਰ ਸਭਨਾਂ ਦਾ ਹੈ, ਸਾਕਤ ਕੋਲ ਵੀ ਪੰਜ ਤੱਤਾਂ ਦਾ ਸਰੀਰ ਹੈ, ਸੰਤ ਕੋਲ ਵੀ ਹੈ, ਗੁਰਸਿੱਖ ਕੋਲ ਵੀ ਹੈ, ਦੁਸ਼ਟ ਕੋਲ ਵੀ ਹੈ, ਸਭਨਾਂ ਕੋਲ ਪੰਜ ਤੱਤਾਂ ਦਾ ਹੀ ਪੁਤਲਾ ਹੈ। ਹੁਣ ਅੰਦਰਲੇ ਖਿਆਲ ਗੁਰਸਿੱਖ ਨੇ, ਤੇ ਜੋ ਅੰਦਰ ਜਿਹੜੇ ਬੀਜ ਦੇ ਅੰਦਰ ਜਿਹੋ ਜਿਹੀ ਹਰਿਆਵਲਤਾ ਹੈ, ਬੀਜ ਹੈ, ਉਂਗਰ ਕੇ ਬਾਹਰ ਆਏਗਾ। ਜਿਸ ਗੁਰਸਿੱਖ ਦੇ ਅੰਦਰ ਗੁਰਮਤਿ ਹੋਈ ਨਾ, ਬਾਹਰ ਵੀ ਆਵੇਗੀ। ਜੇ ਅੰਦਰ ਗੁਰਮਤਿ ਨਹੀਂ ਤੇ ਬਾਹਰ ਨਹੀਂ ਆਵੇਗੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਮੱਤ ਪਾਪਾਂ ਵਾਲੀ ਹੈ ਤੇ ਪਾਪ ਬੁਰੇ ਨੇ, ਉਹ ਬੁਰੀ ਮੱਤ ਹੈ। ਜੇ ਤੂੰ ਗੁਰੂ ਕੋਲ ਆ ਕੇ ਤਰਲਾ ਲਵੇਂ, ਗੁਰੂ ਕੋਲ ਆ ਕੇ ਅਰਜ਼ੋਈ ਕਰੇ, ਪ੍ਰਾਰਥਨਾ ਕਰੇ, ਮਹਾਰਾਜ ਪਾਪ ਬੜਾ ਸਤਾਉਂਦੇ ਨੇ, ਮਾੜੇ ਨੇ, ਕਿਰਪਾ ਕਰੋ। ਫਿਰ ਗੁਰੂ ਤੈਨੂੰ ਗਿਆਨ ਬਖਸ਼ਦਾ ਹੈ, ਨਾਮ ਬਖਸ਼ਦਾ ਹੈ, ਉਹ ਮੱਤ ਨੂੰ ਧੋ, ਨਾਮ ਦਾ ਜਲ, ਗੁਰੂ ਦੀ ਕਿਰਪਾ ਤੇ ਸਾਧ ਸੰਗਤ ਰੂਪੀ ਘਾਟ ਤੇ ਆ ਕੇ ਉਗਤੀਆਂ ਜੁਗਤੀਆਂ ਜਿਹੜੀਆਂ ਨੇ ਇਹਨਾਂ ਨਾਲ ਥਾਪੜ ਕੇ ਨਾਮ ਦਾ ਜਲ ਪਾ ਪਾ ਕੇ ਪ੍ਰੇਮ ਦੇ ਸਾਬਣ ਨਾਲ ਇਹਨੂੰ ਧੋ। ਉਹ ਧੋਪੈ ਨਾਵੈ ਕੇ ਰੰਗ, ਜਿਹੜੀ ਭਰੀਐ ਮੱਤ ਪਾਪਾਂ ਕੈ ਸੰਗ, ਉਹ ਨਾਮ ਦੇ ਰੰਗ ਨਾਲ ਪ੍ਰੇਮ ਨਾਲ ਧੁੱਪ ਗਈ। ਜਦੋਂ ਧੁੱਪ ਗਈ, ਕੱਪੜਾ ਧੁੱਪ ਗਿਆ, ਆ ਕੱਪੜੇ ਕੁਝ ਦਿਨ ਨਾ ਲਾਹੀਏ ਜਿਸ ਦਿਨ ਆਪਾਂ ਸੰਦੂਕ ਚੋਂ, ਲੰਬਾਰੀ ਚੋਂ ਕੱਢ ਕੇ ਤਹਿ ਕੀਤੇ ਕੱਪੜੇ ਕੱਢ ਕੇ ਪਾ ਲੈਨੇ ਨਾ, ਤੇ ਮਾਈਆਂ ਬੀਬੀਆਂ ਨੇ ਧੋ ਕੇ, ਮੈਲ ਲਾਹ ਕੇ, ਪ੍ਰੈਸ ਕਰਕੇ ਸੁੰਦਰ ਬਣਾ ਕੇ ਰੱਖੇ ਨੇ। ਕੱਲ੍ਹ ਪਏ ਨੇ, ਅੱਜ ਕੁਝ ਮੈਲ ਪਕੜ ਲੈਣਗੇ, ਔਰ ਅੱਜ ਨਹੀਂ ਉਤਾਰੇ ਕੱਲ੍ਹ ਨੂੰ ਕੁਝ ਹੋਰ ਮੈਲ ਪਕੜ ਲੈਣਗੇ, ਪਰਸੋਂ ਨੂੰ ਕੁਝ ਹੋਰ ਮੈਲ ਪਕੜ ਲੈਣਗੇ, ਤੇ ਹਫ਼ਤੇ ਕੁ ਬਾਅਦ ਤਾਂ ਫਿਰ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ, ਦੂਰੋਂ ਹੀ ਦਰਸ਼ਨ ਦੇਣ ਲੱਗ ਪੈਂਦੀ ਹੈ ਦੇਖਣ ਵਾਲਿਆਂ ਨੂੰ, ਬਈ ਕੱਪੜਾ ਨਹੀਂ ਹੈ ਤਾਂ ਮੈਲ ਹੀ ਪਾਈ ਫਿਰਦਾ ਹੈ। ਹੁਣ ਉਹ ਮੈਲ ਮਨੁੱਖ ਨੇ ਆਪ ਤਾਂ ਨਹੀਂ ਨਾ ਲਾਈ, ਤੁਰਦਿਆਂ ਫਿਰਦਿਆਂ ਆਪੇ ਹੀ ਲੱਗ ਗਈ ਨਾ। ਜੇ ਤਨ ਦੇ ਕੱਪੜੇ ਨੂੰ ਤੁਰਦਿਆਂ ਫਿਰਦਿਆਂ ਸੰਸਾਰ ਵਿੱਚੋਂ ਮੈਲ ਲੱਗਦੀ ਏ, ਉਹ ਮੈਲ ਨੂੰ ਗ੍ਰਹਿਣ ਕਰਦਾ ਹੈ। ਗੁਸਤਾਖੀ ਮਾਫ, ਤਨ ਰੂਪੀ ਜਿਹੜਾ ਕੱਪੜਾ ਹੈ ਨਾ, ਤਨ ਰੂਪੀ ਕੱਪੜਾ, ਇੱਕ ਤਨ ਦਾ ਕੱਪੜਾ ਹੈ ਜਿਹੜਾ ਬਾਹਰ ਪਹਿਨਦੇ, ਇੱਕ ਤਨ ਰੂਪ ਕੱਪੜਾ ਹੈ ਸਰੀਰ। ਇਹ ਸੰਸਾਰ ਵਿੱਚ ਵਿਚਰਦਿਆਂ ਵੀ ਮੈਲ ਖਿੱਚਦਾ ਹੈ, ਇਹ ਵੀ ਮੈਲ ਖਿੱਚਦਾ ਹੈ, ਇਹਦੇ ਅੰਦਰ ਵੀ ਮੈਲ ਭਰਦੀ। ਜਿਵੇਂ ਉਹ ਧੋਣ ਦੇ ਨਾਲ ਬਾਹਰਲਾ ਕੱਪੜਾ ਧੋਣ ਨਾਲ ਮੈਲ ਉਤਰਦੀ ਏ, ਰੋਜ਼ ਧੋਣਾ, ਇੱਕ ਦਿਨ ਪਾਇਆ ਦੂਜੇ ਦਿਨ ਧੋ ਦਿਓ, ਜ਼ਿਆਦੀ ਮੈਲ ਨਹੀਂ ਲੱਗੇਗੀ। ਮਹਾਰਾਜ ਨੇ ਕਿਹਾ ਤੂੰ ਇਦੋਂ ਵੀ ਨੇੜੇ ਆ, ਤੂੰ ਦੋ ਟਾਈਮ ਮਨ ਕੱਪੜੇ ਨੂੰ ਧੋ, ਇਹਨੂੰ ਮੈਲ ਲੱਗੀ ਤੇਰੀ ਮੱਤ ਨੂੰ, ਇਹਨੂੰ ਦੋ ਟਾਈਮ ਭਜਨ ਕਰ, ਦੋ ਟਾਈਮ ਬੰਦਗੀ ਕਰ। ਤੁਰਦਿਆਂ ਫਿਰਦਿਆਂ ਪਤਾ ਨਹੀਂ ਆਪਾਂ ਕਿੰਨਿਆਂ ਨੂੰ ਮਿਲਦੇ, ਕਿੰਨਿਆਂ ਦੀਆਂ ਗੱਲਾਂ ਸੁਣਦੇ, ਕਿਹੋ ਜਿਹੀਆਂ ਜਗ੍ਹਾਵਾਂ ਤੇ ਖਲੋਨੇ, ਉਹ ਅਕਸ਼ ਖਿੱਚਦਾ ਹੈ, ਖਿੱਚਦਾ ਹੈ ਆਪਣੇ ਵੱਲ, ਗ੍ਰਹਿਣ ਕਰਦਾ ਹੈ। ਤੇ ਜਦੋਂ ਫਿਰ ਕਈ ਵਾਰ ਐਸਾ ਹੁੰਦਾ ਨਾ, ਜਿਵੇਂ ਉਹ ਕੱਪੜੇ ਚੋਂ ਬਾਹਰੋਂ ਕੁਝ ਦਿਨ ਨਾ ਲਾਹੀਏ, ਧੋਈਏ, ਤੇ ਮੈਲ ਹੀ ਦਰਸ਼ਨ ਦੇਣ ਲੱਗ ਜਾਂਦੀ ਏ। ਤੇ ਜਦੋਂ ਗੁਰੂ ਕੋਲ ਰੋਜ਼ ਸੰਗਤ ਵਿੱਚ ਨਾ ਆਈਏ, ਫਿਰ ਮਨਮਤੀ ਜਿਹੜੀ ਨਜ਼ਰ ਆਉਂਦੀ ਏ, ਕੁਮਤੀ ਨਜ਼ਰ ਆਉਂਦੀ ਏ, ਗੁਰਮੱਤ ਰਹਿ ਜਾਂਦੀ ਏ, ਮੈਲ ਹੀ ਛਾ ਜਾਂਦੀ, ਮੈਲੇ ਵਿਚਾਰ, ਮੈਲੇ ਖਿਆਲ, ਮੈਲੇ ਫੁਰਨੇ, ਉਹ ਮੈਲ ਹੀ ਚੌਗਿਰਦੇ ਆ ਜਾਂਦੀ। ਜਿਹੜਾ ਸਾਧ ਸੰਗਤ ਵਿੱਚ ਆਇਆ, ਨਾਮ ਧਿਆਇਆ, ਗੁਰੂ ਦੇ ਨਾਮ ਦਾ ਪੱਲੂ ਪਕੜਿਆ, ਗੁਰੂ ਦਾ ਆਸਰਾ ਜਿਹਨੇ ਪਾਇਆ, ਉਹਦੀ ਮੱਤ ਧੁੱਪਦੀ ਏ, ਸੰਗਤ ਵਿੱਚ ਆ ਕੇ ਪਵਿੱਤਰ ਹੁੰਦੀ ਏ। ਤੇ ਪਵਿੱਤਰ ਜਦੋਂ ਹੁੰਦੀ, ਮੈਲ ਉਤਰਦੀ, ਤੇ ਆਪਾਂ ਕਹਿੰਦੇ ਨਾ ਬੱਲੇ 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 ਕਿੱਡਾ ਸੋਹਣਾ ਕੱਪੜਾ ਨਿਕਲ ਆਇਆ ਹੈ। ਤੇ ਫਿਰ ਉਹਦੇ ਵਿੱਚ ਇੰਨੀਆਂ ਦਾਤਾਂ ਨੇ। ਮਹਾਰਾਜ ਉਸੇ ਬਾਣੀ ਅੰਦਰ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਮੱਤ ਵਿੱਚ ਰਤਨ ਜਵਾਹਰ ਮਾਨਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਇਹ ਰਤਨ ਜਵਾਹਰ ਮਾਨਕ ਆਦ ਵੈਰਾਗ ਸੰਤੋਖ ਪ੍ਰੇਮ ਆਦ ਸ਼ੁਭ ਗੁਣ ਬਾਹਰ ਨਹੀਂ ਹੈ, ਤੇਰੇ ਅੰਦਰ ਹੀ ਨੇ। ਇਹ ਦਿਸਣੇ ਉਦੋਂ ਨੇ ਜਦੋਂ ਗੁਰੂ ਦੀ ਸਿੱਖਿਆ ਸੁਣਦਾ ਗਿਆ, ਮੈਲ ਉਤਰਦੀ ਗਈ, ਪਵਿੱਤਰਤਾ ਆਉਂਦੀ ਗਈ, ਅਸ਼ੁੱਧੀਆਂ ਬਾਹਰ ਹੋ ਗਈਆਂ, ਅੰਦਰੋਂ ਪ੍ਰਕਾਸ਼ ਹੋਵੇਗਾ, ਪ੍ਰਭੂ ਦਿਸੇਗਾ, ਅਗਿਆਨ ਚਲਾ ਜਾਏਗਾ। ਉਹ ਗੁਰਮਤਿ ਤੋਂ ਬਗੈਰ ਨਹੀਂ, ਇਹ ਗੁਰੂ ਮੱਤ ਹੈ। ਦੂਜੀ ਵਿਦਵਾਨਾਂ ਨੇ, ਮੈਂ ਸੰਖੇਪ ਚ ਅਰਜ਼ ਕਰ ਰਿਹਾ, ਮਹਾਰਾਜ ਕਹਿੰਦੇ ਦੂਜੀ ਵਿਦਵਾਨ ਮਹਾਂਪੁਰਸ਼ ਦੱਸਿਆ ਕਰਦੇ ਸਨ ਉਹ ਅਨਮਤ। ਅਨਮਤ ਆ ਕਈ ਨਾ ਕਿ ਬੜੇ ਸਵਾਲ ਕਰਦੇ ਉਹਨਾਂ ਦੇ, ਜਿਹਦੇ ਮਨ 'ਚ ਸ਼ੰਕਾਵਾਂ ਉਹਨਾਂ ਉਹ ਟਿਕ ਕੇ ਨਹੀਂ ਬੈਠ ਸਕਦਾ ਬੰਦਾ। ਉਹਨੂੰ ਹੁੰਦਾ ਵੀ ਕਿਹੜਾ ਵੇਲਾ ਮੈਨੂੰ ਮਿਲੇ, ਦਬ ਦਬ ਮੈਂ ਸਿੰਗ ਫਸਾਵਾਂ, ਹੋਰ ਉਹਨੂੰ ਕੋਈ ਮਤਲਬ ਨਹੀਂ ਹੁੰਦਾ। ਨਾ ਉਹਨੇ ਆਪਦੇ ਕੋਲ ਸ਼ਾਂਤੀ ਹੁੰਦੀ, ਉਹ ਦੂਜਿਆਂ ਦੀ ਸ਼ਾਂਤੀ ਭੰਗ ਕਰਨ ਲਈ ਤਿਆਰ ਹੁੰਦਾ ਹੈ। ਮਹਾਰਾਜ ਸਾਹਿਬ ਕਹਿੰਦੇ ਅਨਮਤ ਹੁੰਦੀ ਹੈ ਵੀ ਆਪ ਤਾਂ ਉਹਨੇ ਪੜ੍ਹਿਆ ਨਹੀਂ, ਆਪ ਉਹਨੇ ਸੁਣਿਆ ਨਹੀਂ, ਆਪ ਦੀ ਨਿਰਣਾਇਕ ਬਿਰਤੀ ਨਹੀਂ ਨਿਰਣਾ ਕਰ, ਉਹ ਕਿਸੇ ਦੀ ਗੱਲ ਸੁਣੀ ਸੁਣਾਈ ਲੈ ਕੇ ਭੱਜ ਪੈਂਦਾ ਕਿਸੇ ਦੀ। ਉਹ ਅਨਮਤ ਏ, ਅਨਮਤ ਦੇ ਮਗਰ ਲੱਗਾ, ਗੁਰਮਤ ਤੋਂ ਵੀ ਦੂਰ ਨਿਕਲ ਜਾਂਦਾ। ਮੈਨੂੰ ਫਿਰ ਜਦੋਂ ਫਸ ਜਾਂਦਾ, ਤੂੰ ਇਹ ਕਾਹਨੂੰ ਕੀਤਾ, ਕੋਈ ਪੁੱਛੇ, ਕਹਿੰਦਾ ਯਾਰ ਮੈਨੂੰ ਤਾਂ ਫਲਾਨੇ ਨੇ ਕਹਿਤਾ ਸੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਤੈਨੂੰ ਪਤਾ ਨਹੀਂ ਲੱਗਿਆ, ਤੂੰ ਤਾਂ ਸਮਝਦਾ ਨਾ। ਉਹਨੇ ਆਪਣੀ ਮੱਤ ਨਹੀਂ, ਉਹ ਅਨਮਤ ਏ। ਅਨਮਤ ਦਾ ਮਾਰਿਆ ਪਤਾ ਨਹੀਂ ਕਿੰਨੇ ਕੁ ਕੁਕਰਮਾਂ ਬਦਫੈਲੀਆਂ ਦੇ ਵਿੱਚ ਫਸ ਜਾਂਦਾ ਹੈ। ਕਈ ਵਾਰ ਬੱਚੇ, ਨੌਜਵਾਨ ਪੀੜ੍ਹੀ ਆ, ਇਹੋ ਜਿਹੀਆਂ ਜਗ੍ਹਾਵਾਂ 'ਚ ਐਸੀਆਂ ਦਿੱਕਤਾਂ 'ਚ ਜਾ ਕੇ ਫਸ ਜਾਂਦੇ ਆ। ਜਦੋਂ ਪੁੱਛੀਦਾ ਹੈ ਵੀ ਤੂੰ ਬੱਚਿਆ ਚੰਗਾ ਭਲਾ ਸਾਂ, ਤੇਰੇ ਮਾਂ ਬਾਪ ਬੜੇ ਸਿਆਣੇ ਨੇ, ਪਰਿਵਾਰ ਬੜਾ ਸਿਆਣਾ ਹੈ, ਤੂੰ ਇਸ ਪਾਸੇ ਨੂੰ ਕਿਵੇਂ ਚਲਾ ਗਿਆ? ਉਹ ਕਹਿੰਦੇ ਜੀ ਮੈਨੂੰ ਫਲਾਨਾ ਲੈ ਗਿਆ ਸੀ। ਮਤਲਬ ਆਪਣੀ ਬੁੱਧੀ ਤੋਂ ਕੰਮ ਨਹੀਂ ਲਿਆ, ਜੋ ਕਿਸੇ ਨੇ ਕਿਹਾ ਭੱਜ ਗਿਆ, ਤੁਰ ਗਿਆ ਉਧਰ ਨੂੰ ਹੀ। ਮਹਾਰਾਜ ਕਹਿੰਦੇ ਅਨਮਤ, ਵਿਦਵਾਨ ਕਹਿੰਦੇ ਅਨਮਤ ਏ, ਤੇ ਉਹਨੂੰ ਕਹਿੰਦੇ ਆ ਬਾਬਾ ਹੋਰ ਮਤ ਹੋਰ ਹੋਰ। ਇੱਥੋਂ ਇਹਦੀਆਂ ਸੁਣ ਲਈਆਂ, ਇੱਥੇ ਚੱਲ ਪਿਆ, ਉੱਥੋਂ ਉਹਦੀਆਂ ਸੁਣ ਲਈਆਂ, ਉਹਦੇ ਮਗਰ ਚੱਲ ਪਿਆ, ਅੱਗੋਂ ਉਹਦੀਆਂ ਸੁਣ ਲਈਆਂ, ਉਹਦੇ ਮਗਰ ਚੱਲ ਪਿਆ। ਨਿਰਣਾਇਕ ਬੁੱਧੀ ਹੈ ਹੀ ਨਹੀਂ। ਜੇ ਸੌ ਵੇਰ ਕਮਾਈਐ ਕੂੜੈ ਕੂੜਾ ਜ਼ੋਰ, ਝੂਠ ਦਾ ਹੀ ਪਸਾਰਾ ਸਾਰਾ, ਝੂਠ ਮਗਰ ਹੀ ਤੁਰਿਆ ਜਾਂਦਾ, ਸੱਚ ਹੈ ਨਹੀਂ। ਮਹਾਰਾਜ ਕਹਿੰਦੇ ਵੱਡਾ ਆਖਣ ਭਾਰਾ ਤੋਲ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੋਰ ਹੌਲੀ ਮਤੀ ਹੌਲੇ ਬੋਲ, ਤੁੱਛ ਨੇ, ਪਾਏਦਾਰ ਕੋਈ ਚੀਜ਼ ਨਹੀਂ ਜੋ ਕਰਦਾ। ਖੈਰ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ ਵਿਦਵਾਨ। ਤੀਸਰੀ ਲਿਖਦੇ ਨੇ ਮਨ ਮਤ, ਮਨ ਮਤ, ਔਰ ਉਹ ਮਨ ਦੀ ਸਿੱਖਿਆ ਕਬੂਲਣ ਲੱਗ ਪਿਆ, ਗੁਰੂ ਦੀ ਸਿੱਖਿਆ ਨਹੀਂ ਕਬੂਲਦਾ। ਇੱਥੋਂ ਤੱਕ ਕਈ ਵਾਰ ਮਨੁੱਖ ਨਾ ਆਪਣੇ ਮਨ ਦੇ ਖਿਆਲਾਂ ਨਾਲ ਮਾਲਕ ਦੇ ਖਿਆਲਾਂ ਨੂੰ ਰਿਜੈਕਟ ਕਰਦਾ ਹੈ, ਕੱਟਦਾ ਹੈ, ਨਹੀਂ ਨਹੀਂ ਇਹ ਨਹੀਂ ਹੋ ਸਕਦਾ। ਇੱਕ ਸੱਜਣ ਮੈਨੂੰ ਮਿਲਿਆ, ਕਥਾ ਕਰਨ ਵਾਸਤੇ ਮੈਂ ਗਿਆ ਕੱਟੂ ਬਾਲੀਆਂ, ਔਰ ਉੱਥੇ ਮੈਂ ਗਿਆ ਤੇ ਉੱਥੇ ਕਈ ਸਿੰਘ ਸਨ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਾਹਿਬਾਨ ਵੀ ਪਹੁੰਚੇ ਹੋਏ ਸਨ, ਗਿਆਨੀ ਅਮਰਜੀਤ ਸਿੰਘ ਸਾਹਿਬ, ਹੋਰ ਅਸੀਂ ਕਈ ਗਿਆਨੀ ਉੱਥੇ ਬੈਠੇ ਹੋਏ। ਇੱਕ ਬਜ਼ੁਰਗ ਆਇਆ, ਕਹਿੰਦਾ ਜੀ ਬਾਣੀ ਦਾ ਪ੍ਰਚਾਰ ਕਰਿਆ ਕਰੋ। ਮੈਂ ਕਿਹਾ ਵੀ ਕਮਾਲ ਹੋ ਗਈ। ਸਿੰਘ ਸਾਹਿਬ ਜੀ ਨੂੰ ਵੀ ਕਿਹਾ, ਅਸੀਂ ਆਖਿਆ ਵੀ ਬਾਬਾ ਤੂੰ ਗੱਲ ਦੱਸ ਵੀ ਕੀ ਆ। ਕਹਿੰਦਾ ਵੀ ਆ ਜਿਹੜਾ ਗੁਰਬਾਣੀ ਦੇ ਜਿਹੜੀਆਂ ਤੁਕਾਂ ਆਉਂਦੀਆਂ ਨਾ, ਕਈ ਕੋਟ ਭੂਤ ਪ੍ਰੇਤ ਸੂਕਰ।